ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦਿਸੈ ਨਾਹੀ ਕਹਿ ਚੜਿਆ। ਪੰਦਰਵੀਂ ਸਦੀ ਦੇ ਦੌਰਾਨ ਭਾਰਤ ਦੇਸ਼ ਵਿੱਚ ਪਖੰਡਵਾਦ ਦਾ ਬੋਲਬਾਲਾ ਇੰਨਾ ਕੁ ਵੱਧ ਗਿਆ ਸੀ ਕਿ ਸਮੇਂ ਦੇ ਰਾਜੇ ਕਸਾਈ ਬਣ ਚੁੱਕੇ ਸਨ ਅਤੇ ਸਮੇਂ ਦੇ ਧਾਰਮਿਕ ਆਗੂ ਲੁਟੇਰੇ ਬਣ ਚੁੱਕੇ ਸਨ। ਮਾਨੋ ਝੂਠ ਦੀ ਕਾਲੀ ਬੋਲੀ ਅਮਾਵਸ ਦੀ ਰਾਤ ਚਾਰੋਂ ਪਾਸੇ ਫੈਲ ਗਈ ਸੀ ਅਤੇ ਸੱਚ ਦਾ ਚੰਦਰਮਾ ਕਿਤੇ ਅਲੋਪ ਹੀ ਹੋ ਗਿਆ ਸੀ। ਰੋਂਦੀ ਕੁਰਲਾਂਦੀ ਲੁਕਾਈ ਦੀ ਪੁਕਾਰ ਸੁਣ ਉਹ ਅਕਾਲ ਪੁਰਖ ਪਰਮਾਤਮਾ ਗੁਰੂ ਨਾਨਕ ਦੇ ਰੂਪ ਦੇ ਵਿੱਚ ਵਿਸਾਖ ਦੇ ਮਹੀਨੇ ਸੰਨ ਚੌਦਾਂ ਸੌ ਉਣੱਤਰ ਈਸਵੀ ਦੇ ਵਿੱਚ ਨਨਕਾਣੇ ਦੀ ਧਰਤੀ ਤੇ ਪ੍ਰਗਟ ਹੋਇਆ, ਜਿਸ ਨੂੰ ਅਜੋਕੇ ਸਮੇਂ ਦੇ ਵਿੱਚ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਇੱਕ ਵਿਸਾਖ ਚੌਦਾਂ ਅਪ੍ਰੈਲ ਦਾ ਦਿਨ ਨਿਯਤ ਕੀਤਾ ਗਿਆ। ਗੁਰੂ ਨਾਨਕ ਸਾਹਿਬ ਨੇ ਆਪਣੇ ਜੀਵਨ ਕਾਲ ਦੌਰਾਨ ਲੋਕਾਈ ਨੂੰ ਸੱਚ ਦੇ ਮਾਰਗ ਤੇ ਤੋਰ ਕੇ ਆਨੰਦ ਅਤੇ ਸਕੂਨ ਭਰਿਆ ਜੀਵਨ ਬਖਸ਼ਿਸ਼ ਕੀਤਾ। ਇਸੇ ਆਨੰਦ ਅਤੇ ਸਕੂਨ ਭਰੀ ਰਹਿਣੀ ਦਾ ਨਾਮ ਹੀ ਸੀ ਸਿੱਖ।
ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾ ਤੇਰੇ। ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾ ਨਿਤ ਤੇਰੇ।
ਗੁਰੂ ਨਾਨਕ ਸਾਹਿਬ ਦੇ ਜੀਵਨ ਕਾਲ ਤੋਂ ਪਹਿਲਾਂ ਪੁਰਾਤਨ ਧਰਮ ਗ੍ਰੰਥਾਂ ਅਨੁਸਾਰ ਪਰਮਾਤਮਾ ਦੀ ਪ੍ਰਾਪਤੀ ਦੇ ਦੋ ਹੀ ਮਾਰਗ ਸਨ, ਕਰਮਯੋਗ ਅਤੇ ਹਠ ਯੋਗ, ਭਾਵ ਕਿ ਕਰਮ ਕਰਕੇ ਮਿਲਣਾ ਜਾਂ ਹਠ ਕਰਕੇ ਮਿਲਣਾ। ਪਰ ਗੁਰੂ ਨਾਨਕ ਸਾਹਿਬ ਨੇ ਸਿੱਖ ਮਤ ਦੀ ਨੀਂਹ ਰੱਖ ਕੇ ਇੱਕ ਤੀਸਰਾ ਮਾਰਗ ਆਰੰਭ ਕੀਤਾ, ਜਿਸ ਨੂੰ ਸਹਿਜ ਯੋਗ ਵੀ ਕਿਹਾ ਜਾਂਦਾ। ਭਾਵ ਗ੍ਰਸਤੀ ਜੀਵਨ ਦੇ ਵਿੱਚ ਵਿਚਰਦਿਆਂ ਸਹਿਜੇ ਹੀ ਪਰਮਾਤਮਾ ਦੀ ਪ੍ਰਾਪਤੀ ਦਾ ਹੋ ਜਾਣਾ। ਇਸੇ ਲਈ ਗੁਰੂ ਨਾਨਕ ਸਾਹਿਬ ਦੇ ਮੁੱਖ ਸਿਧਾਂਤ ਸਨ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਭਾਵ ਦਸਾਂ ਨੋਹਾਂ ਦੀ ਕਿਰਤ ਕਰਦਿਆਂ ਪਰਮਾਤਮਾ ਦੀ ਬੰਦਗੀ ਦੇ ਵਿੱਚ ਲੀਨ ਰਹਿਣਾ ਅਤੇ ਆਪਣੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਵੰਡ ਛਕਣਾ, ਭਾਵ ਦੂਸਰਿਆਂ ਦੀ ਮਦਦ ਕਰਨਾ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਂਹ ਲੁਡਾਈਐ।
ਇਸੇ ਸਿਧਾਂਤ ਨੂੰ ਪ੍ਰਚਾਰਨ ਦੇ ਲਈ ਗੁਰੂ ਸਾਹਿਬ ਦੀ ਜੋਤ ਦਸ ਜਾਮਿਆਂ ਦੇ ਵਿੱਚ ਦੋ ਸੌ ਉਨਤਾਲੀ ਸਾਲ ਸੰਸਾਰ ਦੇ ਵਿੱਚ ਵਿਚਰਦੀ ਰਹੀ। ਦਸਵੇਂ ਜਾਮੇ ਦੇ ਵਿੱਚ ਪੂਰੇ ਦੋ ਸੌ ਤੀਹ ਸਾਲ ਬਾਅਦ ਵਿਸਾਖ ਦੇ ਮਹੀਨੇ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਗਟ ਦਿਵਸ ਨੂੰ ਚੁਣ ਕੇ ਵਿਸਾਖੀ ਵਾਲੇ ਦਿਨ, ਜਿਸ ਨੂੰ ਅਜੋਕੇ ਸਮੇਂ ਦੇ ਵਿੱਚ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਇੱਕ ਵਿਸਾਖ ਚੌਦਾਂ ਅਪ੍ਰੈਲ ਦਾ ਦਿਨ ਨਿਯਤ ਦਿੱਤਾ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਅਤੇ ਸਿੱਖ ਮਤ ਨੂੰ ਸੰਪੂਰਨਤਾ ਬਖਸ਼ੀ ਅਤੇ ਸਿੱਖ ਤੋਂ ਖਾਲਸਾ ਬਣਾ ਦਿੱਤਾ। ਫਿਰ ਸੰਨ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਪੂਰਨ ਤੌਰ ਤੇ ਸ਼ਬਦ ਗੁਰੂ ਨੂੰ ਗੁਰਗੱਦੀ ਬਖਸ਼ ਕੇ ਸਾਰੀ ਸਿੱਖ ਕੌਮ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾਇਆ।
ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਕਵਨ ਵਡਾਈ ਤੇਰੀ, ਕਵਨ ਵਡਾਈ ਤੇਰੀ, ਕਵਨ ਵਡਾਈ ਤੇਰੀ, ਕਵਨ ਵਡਾਈ। ਤੂੰ ਸੁਲਤਾਨ, ਤੂੰ ਸੁਲਤਾਨ, ਤੂੰ ਸੁਲਤਾਨ, ਤੂੰ ਸੁਲਤਾਨ, ਕਹਾਂ ਹੋ ਮੀਆਂ, ਕਹਾਂ ਹੋ ਮੀਆਂ, ਮੀਆਂ, ਕਹਾਂ ਹੋ ਮੀਆਂ, ਕਹਾਂ ਹੋ ਮੀਆਂ।